ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਕਿਰਨ।
ਠੀਕ ਹੈ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਨਵਾਂ ਪਿੰਡ ਭੱਠੇ ਦੇ।
ਸ਼ਹਿਰ ਕਿਹੜਾ?
ਕਪੂਰਥਲਾ।
ਠੀਕ ਹੈ ਜੀ, ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਤੁਹਾਡਾ ਮੁੱਦਾ ਵਾ?
ਮੇਰਾ ਮੁੱਦਾ ਇਹ ਹੈ ਕਿ ਮੈਂ ਜੱਟ ਕੌਮ 'ਚ ਮੈਰਿਜ ਕਰਵਾਈ ਸੀਗੀ।
ਠੀਕ ਹੈ ਜੀ।
ਜੋ ਕਿ ਅਸੀਂ ਐਸਸੀ ਜਾਤ ਦੇ ਹਾਂ।
ਠੀਕ ਹੈ ਜੀ।
ਹਾਂਜੀ, ਉਹ ਨਾ 2019 ਚ ਮੇਰੇ ਨਾਲ ਮੈਰਿਜ ਕਰਵਾਈ ਸੀਗੀ।
ਠੀਕ ਹੈ ਜੀ।
ਉਸ ਤੋਂ ਬਾਅਦ ਉਹ ਬਾਹਰ ਚਲੇ ਗਿਆ।
ਤੁਹਾਡਾ ਹਸਬੰਡ?
ਹਾਂਜੀ।
ਠੀਕ ਹੈ ਜੀ।
ਬਾਹਰ ਚਲੇ ਗਏ, ਮੇਰੇ ਨਾਲ ਜਾਣੀ ਕਿ ਬਹੁਤ ਉਹਨਾਂ ਨੇ ਧੱਕਾ ਕੀਤਾ, ਸੱਸ ਸਹੁਰੇ ਨੇ ਵੀ ਮੇਰੀ ਜਾਤੀ ਦੇ ਖਿਲਾਫ ਬਹੁਤ ਗਲਤ ਬੋਲਦੇ।
ਕਿਹੜੇ ਪਿੰਡ ਤੁਹਾਡਾ ਵਿਆਹ ਹੋਇਆ?
ਝੁੱਗੀਆਂ ਗੁਲਾਮ।
ਠੀਕ ਹੈ, ਇਹ ਵੀ ਡਿਸਟ੍ਰਿਕਟ ਕਪੂਰਥਲਾ ਚ ਹੈ?
ਹਾਂਜੀ।
ਠੀਕ ਹੈ ਜੀ, ਕਿਸ ਤਰ੍ਹਾਂ ਦਾ ਤੁਹਾਡਾ ਧੱਕਾ ਕਰਦੇ ਸੀ ਸੱਸ ਸਹੁਰਾ?
ਧੱਕਾ ਕਰ ਰਹੇ ਸੀਗੇ ਕਿ ਮੈਂ ਐਸਸੀ ਜਾਤ ਦੇ ਅਸੀਂ ਨਹੀਂ ਰੱਖਣੀ, ਚੂੜੀ ਕੁੱਤੀ ਅਸੀਂ ਨਹੀਂ ਰੱਖਣੀ, ਬਹੁਤ ਮੇਰੀ ਜਾਤੀ ਦੇ ਖਿਲਾਫ ਗਲਤ ਸ਼ਬਦ ਬੋਲਦੇ ਮੈਨੂੰ।
ਠੀਕ ਹੈ ਜੀ।
ਮੈਂ ਇੱਕ ਦਰਖਾਸਤ ਦਿੱਤੀ ਸੀਗੀ ਐਸਐਸਪੀ ਸਾਹਿਬ ਨੂੰ।
ਤੁਸੀਂ ਆਪਣਾ ਜਿਹੜਾ ਸ਼ਾਦੀਸ਼ੁਦਾ ਜੀਵਨ ਦੌਰਾਨ ਕਿੰਨਾ ਚਿਰ ਉੱਥੇ ਰਹੇ ਸਹੁਰੇ ਪਰਿਵਾਰ 'ਚ?
2 ਮਹੀਨੇ।
ਤੁਹਾਡਾ ਕੋਈ ਬੱਚਾ ਵੀ ਹੈ?
ਨਹੀਂ।
ਠੀਕ ਹੈ ਜੀ, ਤੇ ਉਸ ਤੋਂ ਬਾਅਦ ਤੁਸੀਂ ਮਾਇਕੇ ਘਰ ਆ ਗਏ ਆਪਣੇ ਵਾਪਸ?
ਹਾਂਜੀ।
ਫਿਰ ਤੁਸੀਂ ਕੀ ਕੀਤਾ?
ਫਿਰ ਮੈਂ ਇੱਕ ਦਰਖਾਸਤ ਦਿੱਤੀ ਸੀ ਐਸਐਸਪੀ ਸਾਹਿਬ ਨੂੰ।
ਠੀਕ ਹੈ ਜੀ।
ਹਾਂਜੀ, ਉਹ ਫਿਰ ਵੂਮਨ ਸੈੱਲ ਮਾਰਕ ਹੋਈ ਸੀਗੀ। ਫਿਰ ਜੋ ਐਸਟੀਆਈ ਦਾ ਪਰਚਾ ਅਸੀਂ ਚਾਹੁੰਦੇ ਸੀਗੇ, ਮੇਰੀ ਜਾਤੀ ਦੇ ਖਿਲਾਫ ਬਹੁਤ ਗਲਤ ਮੈਨੂੰ ਬੋਲਦੇ।
ਐਸਸੀ ਐਸਟੀ ਦਾ?
ਹਾਂਜੀ।
ਠੀਕ ਹੈ ਜੀ, ਇਹ ਦਰਖਾਸਤ ਤੁਸੀਂ ਕਦੋਂ ਦਿੱਤੀ ਸੀ, ਕੋਈ ਯਾਦ ਤੁਹਾਨੂੰ?
ਇਹ ਦਿੱਤੀ 9ਵੇਂ ਮਹੀਨੇ 14 ਤਰੀਕ ਨੂੰ।
2023।
ਹਾਂਜੀ।
ਯਾਨੀ ਕਿ ਅੱਜ ਤੋਂ ਸਾਲ ਪਹਿਲਾਂ ਹੋ ਗਿਆ।
ਹਾਂਜੀ।
ਠੀਕ ਹੈ ਜੀ।
ਉਹ ਦਰਖਾਸਤ ਫਿਰ ਮੇਰਾ ਹੋਇਆ ਸੀਗਾ ਇੱਥੇ ਵੂਮਨ ਸੈੱਲ ਪਰਚਾ।
ਠੀਕ ਹੈ ਜੀ।
ਮੈਂ ਕਿ ਚਾਹੁੰਦੀ ਸੀ ਕਿ ਮੇਰਾ ਐਸਟੀਆਈ ਦਾ ਪਰਚਾ ਪੈਣਾ ਚਾਹੀਦਾ, ਜੋ ਮੇਰੀ ਜਾਤੀ ਦੇ ਖਿਲਾਫ ਬੋਲਦੇ ਸੀਗੇ ਇਹ।
ਠੀਕ ਹੈ ਜੀ।
ਮੈਡਮ ਨੇ ਕੀ ਕੀਤਾ, ਅਮਨ ਮੈਡਮ ਨੇ ਪਰਚਾ ਕੀਤਾ ਕਿ ਮੇਰਾ ਦਾਜ ਦਾ ਪਰਚਾ ਕਰ ਦਿੱਤਾ ਉਹਨਾਂ ਤੇ।
ਠੀਕ ਹੈ ਜੀ।
ਉਹਦੇ ਵਿੱਚ ਮੈਂ ਵਾਧੇ ਜ਼ੁਲਮ ਚ ਦਿੱਤੀ ਫਿਰ ਐਸਐਸਪੀ ਦੀ ਰਿਪੋਰਟ। ਉਹ ਡੀਐਸਪੀ ਸਾਹਿਬ ਨੂੰ ਮਾਰਕ ਹੋਈ ਸੀਗੀ।
ਠੀਕ ਹੈ ਜੀ।
ਉੱਥੇ ਮੈਂ ਬੜਾ ਚਿਰ ਜਾ ਜਾ ਕੇ, 7 ਮਹੀਨੇ ਹੋ ਗਏ ਮੈਨੂੰ ਫਿਰਦੀ ਨੂੰ, ਕੋਈ ਵੀ ਮੇਰੀ ਸੁਣਵਾਈ ਨਹੀਂ ਹੁੰਦੀ।
ਓਕੇ।
ਫਿਰ ਇੱਕ ਮੇਰੇ ਭਾਜੀ ਆ ਸਤੀਸ਼ ਭਾਜੀ, ਮੈਂ ਉਹਨਾਂ ਕੋਲ ਵੀ ਬਹੁਤ ਜਾ ਜਾ ਕੇ ਵੇਖ ਲਿਆ ਵਾ। ਉਹ ਵੀ ਬਸ ਮੈਨੂੰ ਅੱਜ ਕੱਲ, ਅੱਜ ਕੱਲ ਏਦਾਂ ਹੀ ਕਹਿੰਦੇ ਰਹਿੰਦੇ ਆ। ਮੈਂ ਹੁਣ ਕਿਸੇ ਦੀ ਵੀ ਨਹੀਂ ਸੁਣਨੀ ਹੈਗੀ। ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੀ ਆ ਕਿ ਮੈਂ ਕੱਲ ਨੂੰ ਡੀਐਸਪੀ ਸਾਹਿਬ ਦੇ ਬੈਠੂੰਗੀ, ਜਿੰਨਾ ਚਿਰ ਮੈਨੂੰ ਇਨਸਾਫ ਨਹੀਂ ਮਿਲਦਾ।
ਤੁਹਾਡੇ ਕਹਿਣ ਦਾ ਤੁਸੀਂ ਧਰਨਾ ਲਗਾਓਗੇ?
ਹਾਂਜੀ, ਮੈਂ ਧਰਨਾ ਲਗਾਏਂਗੀ।
ਕਿੱਥੇ ਲਗਾਓਗੇ?
ਡੀਐਸਪੀ ਸਾਹਿਬ।
ਠੀਕ ਹੈ ਜੀ।
ਕਪੂਰਥਲਾ।
ਕਿੰਨੇ ਵਜੇ ਲਗਾਓਗੇ?
10 ਵਜੇ।
ਠੀਕ ਹੈ ਜੀ।
ਹਾਂਜੀ।
ਤੇ ਤੁਹਾਡੀਆਂ ਜਿਹੜੀਆਂ ਮੰਗਾਂ ਹਜੇ ਤੱਕ ਮੰਨੀਆਂ ਨਹੀਂ?
ਮੇਰੀ ਕੋਈ ਵੀ ਮੰਗ ਨਹੀਂ ਪੂਰੀ ਹੋਈ। ਮੈਂ ਬਹੁਤ ਜਾ ਜਾ ਕੇ ਥੱਕ ਗਈ, ਬਹੁਤ ਜਾ ਜਾ ਕੇ ਮੈਂ ਐਸਐਸਪੀ ਸਾਹਿਬ ਦੇ ਵੀ ਗਈ, ਬੜਾ ਜਾ ਜਾ ਕੇ ਮੈਂ ਹੁਣ ਬੈਠ ਗਈ ਆ।
ਠੀਕ ਹੈ ਜੀ, ਤੁਸੀਂ ਮੰਗ ਕੀ ਕਰਦੇ ਹੋ?
ਮੈਂ ਮੰਗ ਇਹ ਕਰ ਰਹੀ ਹਾਂ ਕਿ ਮੇਰੇ ਜੋ ਕਿ ਮੇਰੇ ਸਹੁਰੇ ਪਰਿਵਾਰ ਤੇ ਜਾਤੀ ਖਿਲਾਫ ਪਰਚਾ ਕੀਤਾ ਜਾਵੇ, ਮੇਰੀ ਇਹ ਮੰਗ ਆ।
ਤੁਹਾਡੇ ਪਤੀ ਤੇ?
ਸਾਰਿਆਂ ਤੇ।
ਠੀਕ ਹੈ ਜੀ।
ਸਾਰੇ ਮੇਰੇ ਨਾਲ ਬਹੁਤ ਧੱਕਾ ਕੀਤਾ ਉਹਨਾਂ ਨੇ ਸਾਰਿਆਂ ਨੇ।
ਠੀਕ ਹੈ ਜੀ।
ਹਾਂਜੀ।